ਜਬ ਚੂਕੈ ਪੰਚ ਧਾਤ ਕੀ ਰਚਨਾ, ਜਬ ਚੂਕੈ ਪੰਚ ਧਾਤ ਕੀ ਰਚਨਾ, ਐਸੇ ਭਰਮ ਚੁਕਾਵੈਂਗੇ। ਐਸੇ ਭਰਮ ਚੁਕਾਵੈਂਗੇ। ਦਰਸ਼ਨ ਛੋਡ ਭਏ ਸਮਦਰਸੀ, ਦਰਸ਼ਨ ਛੋਡ ਭਏ ਸਮਦਰਸੀ, ਏਕੋ ਨਾਮ ਧਿਆਵੈਂਗੇ। ਏਕੋ ਨਾਮ ਧਿਆਵੈਂਗੇ, ਏਕੋ ਨਾਮ ਧਿਆਵੈਂਗੇ। ਬਾਹਰ ਹਮ ਕਾਹੇ ਆਵੈਂਗੇ, ਬਾਹਰ ਹਮ ਕਾਹੇ ਆਵੈਂਗੇ, ਬਾਹਰ ਹਮ ਕਾਹੇ ਆਵੈਂਗੇ, ਬਾਹਰ ਹਮ ਕਾਹੇ ਆਵੈਂਗੇ। ਜਿਤ ਹਮ ਲਾਏ ਤਿਤ ਹੀ ਲਾਗੇ, ਜਿਤ ਹਮ ਲਾਏ ਤਿਤ ਹੀ ਲਾਗੇ, ਤੈਸੇ ਕਰਮ ਕਮਾਵੈਂਗੇ। ਤੈਸੇ ਕਰਮ ਕਮਾਵੈਂਗੇ। ਹਰ ਜੀ ਕਿਰਪਾ ਕਰੇ ਜੋ ਆਪਣੀ, ਹਰ ਜੀ ਕਿਰਪਾ ਕਰੇ ਜੋ ਆਪਣੀ, ਤਉ ਗੁਰ ਕੇ ਸ਼ਬਦ ਸਮਾਵੈਂਗੇ। ਤਉ ਗੁਰ ਕੇ ਸ਼ਬਦ ਸਮਾਵੈਂਗੇ, ਤਉ ਗੁਰ ਕੇ ਸ਼ਬਦ ਸਮਾਵੈਂਗੇ। ਬਾਹਰ ਹਮ ਕਾਹੇ ਆਵੈਂਗੇ, ਬਾਹਰ ਹਮ ਕਾਹੇ ਆਵੈਂਗੇ, ਬਾਹਰ ਹਮ ਕਾਹੇ ਆਵੈਂਗੇ, ਬਾਹਰ ਹਮ ਕਾਹੇ ਆਵੈਂਗੇ। ਜੀਵਤ ਮਰਹੁ ਮਰੋ ਫੁਨ ਜੀਵੋ, ਜੀਵਤ ਜੀਵਤ ਮਰਹੁ ਮਰੋ ਪੁਨ ਜੀਵੋ, ਜੀਵਤ ਮਰਹੁ ਮਰੋ ਪੁਨ ਜੀਵੋ, ਪੁਨਰਪ ਜਨਮ ਨ ਹੋਈ। ਪੁਨਰਪ ਜਨਮ ਨ ਹੋਈ। ਕਹੋ ਕਬੀਰ ਜੋ ਨਾਮ ਸਮਾਲੇ, ਕਹੋ ਕਬੀਰ ਜੋ ਨਾਮ ਸਮਾਲੇ, ਸੁਨ ਰਹਿਆ ਲਿਵ ਸੋਈ। ਸੁਨ ਰਹਿਆ ਲਿਵ ਸੋਈ, ਸੁਨ ਰਹਿਆ ਲਿਵ ਸੋਈ, ਬਾਹਰ ਹਮ ਕਾਹੇ ਆਵੈਂਗੇ, ਬਾਹਰ ਹਮ ਕਾਹੇ ਆਵੈਂਗੇ, ਬਾਹਰ ਹਮ ਕਾਹੇ ਆਵੈਂਗੇ, ਬਾਹਰ ਹਮ ਕਾਹੇ ਆਵੈਂਗੇ। ਆਵਨ ਜਾਣਾ ਹੁਕਮ ਤਿਸੈ ਕਾ। ਆਵਨ ਜਾਣਾ ਹੁਕਮ ਤਿਸੈ ਕਾ, ਹੁਕਮੈ ਬੁਝ ਸਮਾਵੈ। ਬਾਹਰ ਹਮ ਕਾਹੇ ਆਵੈਂਗੇ, ਬਾਹਰ ਹਮ ਕਾਹੇ ਆਵੈਂਗੇ, ਬਾਹਰ ਹਮ ਕਾਹੇ ਆਵੈਂਗੇ, ਬਾਹਰ ਹਮ ਕਾਹੇ ਆਵੈਂਗੇ।
ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ, ਅੱਜ ਕਲਗੀਧਰ ਪਾਤਸ਼ਾਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤਿਨਾਂ ਦਾ ਜੋਤੀ ਜੋਤ ਪੁਰਬ ਹੈ। ਅੱਜ ਦੇ ਦਿਨ ਸਤਿਗੁਰੂ ਸਾਹਿਬ ਜੀ ਨੇ ਇਸ ਪੰਜ ਭੌਤਿਕ ਸਰੀਰ ਨੂੰ ਤਿਆਗ ਦੇਣਾ ਕੀਤਾ। ਅਬਚਲ ਨਗਰ ਨੰਦੇੜ ਵਿਖੇ ਸਤਿਗੁਰੂ ਪਾਤਸ਼ਾਹ ਜੀ ਨੇ ਇਸ ਸਰੀਰ ਨੂੰ ਤਿਆਗ ਕੇ ਉਸ ਅਕਾਲ ਪੁਰਖ ਵਿੱਚ ਵਿਲੀਨ ਹੋ ਗਏ। ਸੋ ਇੱਕ ਵਿਦਵਾਨ ਸੱਜਣ ਬੜਾ ਸੁੰਦਰ ਲਿਖਦਾ ਹੈ, ਉਹ ਕਹਿੰਦੇ ਪ੍ਰਮਾਤਮਾ ਦਾ ਦਰਬਾਰ ਲੱਗਾ ਸੀ ਤੇ ਉੱਥੇ ਦੁਨੀਆ ਦੇ ਜਿੰਨੇ ਸਾਧੂ ਸੰਤ ਦੇਵੀ ਦੇਵਤੇ ਸਾਰੇ ਪਹੁੰਚੇ। ਪ੍ਰਮਾਤਮਾ ਨੇ ਸਭ ਨੂੰ ਸੱਦਾ ਭੇਜਿਆ। ਹੁਣ ਕਿਸੇ ਆਮ ਇਨਸਾਨ ਦਾ ਜਾਂ ਆਮ ਕਿਸੇ ਮਹਾਂਪੁਰਸ਼ ਦਾ, ਦੇਵੀ ਦੇਵਤੇ ਦਾ ਕੋਈ ਦੀਵਾਨ ਹੁੰਦਾ ਤੇ ਸ਼ਾਇਦ ਕਲਗੀਧਰ ਪਾਤਸ਼ਾਹ ਨਾ ਜਾਂਦੇ, ਪਰੰਤੂ ਪ੍ਰਮਾਤਮਾ ਦਾ ਦਰਬਾਰ ਸੀ ਤੇ ਉੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਵੀ ਗਏ। ਇਹ ਉਸ ਲਿਖਤਕਾਰ ਦੀ, ਲਿਖਣ ਵਾਲੇ ਦੀ ਮਨ ਦੀ ਕਲਪਨਾ ਹੈ। ਬੜਾ ਸੁੰਦਰ ਲਿਖਿਆ ਉਹਨੇ। ਤੇ ਕਹਿੰਦੇ ਪ੍ਰਮਾਤਮਾ ਦੇ ਦਰਬਾਰ ਦੇ ਵਿੱਚ ਨਾ ਇਦਾਂ ਪੰਡਾਂ ਬੰਨ੍ਹ ਬੰਨ੍ਹ ਕੇ ਰੱਖੀਆਂ ਹੋਈਆਂ, ਉਹਨਾਂ ਪੰਡਾਂ ਦੇ ਉੱਪਰ ਲਿਖਿਆ ਹੋਇਆ ਹੈ, ਕਿਸੇ ਦੇ ਉੱਪਰ ਲਿਖਿਆ ਹੈ ਸੁੱਖ, ਕਿਸੇ ਦੇ ਉੱਪਰ ਲਿਖਿਆ ਹੈ ਦੁੱਖ, ਕਿਸੇ ਦੇ ਉੱਤੇ ਲਿਖਿਆ ਹੈ ਰਾਜ, ਕਿਸੇ ਤੇ ਲਿਖਿਆ ਹੈ ਜੋਗ, ਕਿਸੇ ਦੇ ਉੱਪਰ ਲਿਖਿਆ ਹੈ ਵਿਛੋੜਾ, ਕਿਸੇ ਦੇ ਐਸ਼ੋ ਆਰਾਮ, ਕਿਸੇ ਦੇ ਉੱਤੇ ਲਿਖਿਆ ਹੈ ਮਾਇਆ, ਸੋਨੇ ਜਵਾਹਰਾਤ ਹੀਰੇ। ਤੇ ਸਭ ਦੇਵੀ ਦੇਵਤੇ ਸਾਧੂ ਸੰਤ ਤੁਰੇ ਜਾ ਰਹੇ ਨੇ ਤੇ ਜਿਹੜੀ ਪੰਡ ਪਸੰਦ ਆਉਂਦੀ ਹੈ ਨਾ, ਉਹਨੂੰ ਚੁੱਕ ਕੇ ਵਾਪਸ ਮੁੜੇ ਜਾ ਰਹੇ।
ਤੇ ਹੁਣ ਸਾਧ ਸੰਗਤ ਜੀ, ਉਹ ਕਲਗੀਧਰ ਪਾਤਸ਼ਾਹ ਵੀ ਗਏ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ। ਤੇ ਜਦੋਂ ਮਹਾਰਾਜ ਕਲਗੀਧਰ ਪਾਤਸ਼ਾਹ ਪਹੁੰਚੇ ਨਾ, ਤੇ ਉੱਥੇ ਉਹ ਵਿਦਵਾਨ ਲਿਖਦਾ, ਕਹਿੰਦੇ ਪੰਡ ਵੀ ਇੱਕੋ ਹੀ ਰਹਿ ਗਈ ਤੇ ਉਸ ਪੰਡ ਦੇ ਉੱਪਰ ਲਿਖਿਆ ਵੀ ਕੁਝ ਨਹੀਂ ਹੈ। ਤੇ ਸਾਧ ਸੰਗਤ ਜੀਓ, ਮਹਾਰਾਜ ਸਾਹਿਬ ਜੀ ਨੇ ਪ੍ਰਮਾਤਮਾ ਨੂੰ ਨਮਸਕਾਰ ਕੀਤੀ ਤੇ ਮਹਾਰਾਜ ਸਾਹਿਬ ਉਸ ਪੰਡ ਨੂੰ ਚੁੱਕ ਕੇ ਵਾਪਸ ਆਉਣ ਲੱਗੇ ਨੇ। ਪ੍ਰਮਾਤਮਾ ਜੀ ਪੁੱਛਦੇ ਨੇ, ਕਹਿੰਦੇ ਨੇ ਤੂੰ ਪੁੱਛਣਾ ਨਹੀਂ ਚਾਹੁੰਦਾ ਇਸ ਪੰਡ ਦੇ ਅੰਦਰ ਹੈ ਕੀ? ਕਿਉਂਕਿ ਦੂਸਰੀਆਂ ਜਿਹੜੀਆਂ ਸਨ ਉਹਨਾਂ ਦੇ ਉੱਪਰ ਤਾਂ ਲਿਖਿਆ ਸੀ ਨਾ ਵੀ ਇਹਦੇ ਵਿੱਚ ਸੁੱਖ ਹੈ, ਦੁੱਖ ਹੈ, ਮਾਇਆ ਹੈ, ਧਨ ਹੈ, ਜੋਗ ਹੈ, ਰਾਜ ਹੈ, ਤੇ ਇਹਦੇ ਉੱਪਰ ਤਾਂ ਲਿਖਿਆ ਹੀ ਕੁਝ ਨਹੀਂ, ਤੇ ਤੂੰ ਪੁੱਛ ਲੈ ਵੀ ਇਹਦੇ ਵਿੱਚ ਕੀ ਹੈ। ਤੇ ਕਲਗੀਧਰ ਪਾਤਸ਼ਾਹ ਜੀ ਨੇ ਬਹੁਤ ਸੁੰਦਰ ਜਵਾਬ ਦਿੱਤਾ, ਕਹਿਣ ਲੱਗੇ ਐ ਵਾਹਿਗੁਰੂ ਜੀਓ, ਐ ਪ੍ਰਮਾਤਮਾ ਜੀਓ, ਜੋ ਤੁਸਾਂ ਨੇ ਮੈਨੂੰ ਦਿੱਤਾ ਹੈ ਉਹ ਕੁਝ ਮਾੜਾ ਨਹੀਂ ਦਿੱਤਾ ਹੋਵੇਗਾ, ਚੰਗਾ ਹੀ ਦਿੱਤਾ ਹੋਵੇਗਾ। ਆਖੋ ਸਤਨਾਮ। ਜੋ ਤੁਸਾਂ ਨੇ ਮੈਨੂੰ ਦਿੱਤਾ ਹੈ ਉਹ ਮੈਨੂੰ ਮਾੜਾ ਨਹੀਂ ਦਿੱਤਾ। ਪ੍ਰਮਾਤਮਾ ਕਹਿਣ ਲੱਗੇ ਭਾਵੇਂ ਤੂੰ ਨਹੀਂ ਵੀ ਪੁੱਛਦਾ ਫੇਰ ਵੀ ਅਸੀਂ ਤੈਨੂੰ ਦੱਸਦੇ ਹਾਂ ਕਿ ਇਸ ਪੰਡ ਦੇ ਅੰਦਰ ਅਨੰਤਾਂ ਦਾ ਸੁੱਖ ਹੈ, ਇਹੋ ਜਿਹਾ ਸੁੱਖ ਜਿਹੜਾ ਕਿਸੇ ਦੇ ਨਸੀਬ ਵਿੱਚ ਨਹੀਂ ਹੁੰਦਾ। ਇਸ ਅੰਦਰ ਰਾਜ ਹੈ, ਇਹੋ ਜਿਹਾ ਰਾਜ ਕਿ ਇੰਦਰ ਦੇਵਤਾ ਵੀ ਉਸ ਰਾਜ ਨੂੰ ਵੇਖ ਕੇ ਹੈਰਾਨ ਹੋ ਜਾਵੇਗਾ ਵੀ ਐਸਾ ਰਾਜ। ਜੋਗ ਹੈ, ਇਸ ਦੇ ਅੰਦਰ ਆਨੰਦ ਨੇ, ਖੁਸ਼ੀਆਂ ਨੇ, ਖੇੜੇ ਨੇ, ਸੁੱਖ ਨੇ, ਆਰਾਮ ਨੇ। ਤੇ ਫਿਰ ਦੂਸਰੇ ਪਾਸੇ ਪ੍ਰਮਾਤਮਾ ਕਹਿਣ ਲੱਗੇ ਇਹਦੇ ਅੰਦਰ ਵਿਛੋੜਾ ਵੀ ਹੈ, ਇਹਦੇ ਅੰਦਰ ਦੁੱਖ ਵੀ ਹੈ, ਤੇ ਦੁੱਖ ਵੀ ਇਹੋ ਜਿਹਾ ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ ਨਾ, ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਪ ਤਾਉ। ਕਹਿੰਦੇ ਇਸ ਸੰਸਾਰ ਵਿੱਚ ਇਹੋ ਜਿਹੇ ਲੋਕ ਨੇ ਜਿਹੜੇ ਜਪੀ ਤਪੀ ਨੇ, ਚੰਗੇ ਇਨਸਾਨ, ਉਹਨਾਂ ਦੀ ਕੋਈ ਗਿਣਤੀ ਨਹੀਂ ਹੈ। ਤੇ ਪਰੰਤੂ ਨਾਲ ਦੀ ਨਾਲ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਅਸੰਖ ਮੂਰਖ ਅੰਧ ਘੋਰ ਅਸੰਖ ਚੋਰ ਹਰਾਮ ਖੋਰ। ਕਹਿੰਦੇ ਮੂਰਖਾਂ ਦੀ ਵੀ ਕੋਈ ਗਿਣਤੀ ਨਹੀਂ, ਚੋਰਾਂ ਦੀ ਵੀ ਕੋਈ ਗਿਣਤੀ ਨਹੀਂ, ਖਾ ਕੇ ਹਰਾਮ ਕਰਨ ਵਾਲਿਆਂ ਦੀ ਵੀ ਕੋਈ ਗਿਣਤੀ ਨਹੀਂ। ਉਸੇ ਤਰ੍ਹਾਂ ਪਰਮਾਤਮਾ ਕਹਿਣ ਲੱਗੇ ਜੇਕਰ ਇਸ ਪੰਡ ਦੇ ਅੰਦਰ ਸੁੱਖ ਹੈ ਨਾ, ਤੇ ਇਹਦੇ ਵਿੱਚ ਦੁੱਖ ਵੀ ਬਹੁਤ ਵੱਡਾ ਹੈ, ਵਿਛੋੜਾ ਵੀ ਹੈ, ਤੇ ਇਹਦੇ ਅੰਦਰ ਦੁੱਖ ਵੀ ਐਸਾ ਕਿ ਜਿਹੜਾ ਕਿਸੇ ਆਮ ਇਨਸਾਨ ਦੇ ਤਾਂ ਸਹਿਣ ਦੀ ਵੱਸ ਦੀ ਗੱਲ ਹੀ ਨਹੀਂ। ਤੇ ਉਹ ਸਾਰਾ ਕੁਝ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ ਵਿੱਚ ਹੋਇਆ।
ਹੁਣ ਅਨੰਦਪੁਰ ਸਾਹਿਬ ਵਰਗਾ ਰਾਜ, ਅਨੰਦਪੁਰ ਸਾਹਿਬ ਜੀ ਦਾ ਨਾਂ ਹੀ ਅਨੰਦਪੁਰ ਹੈ, ਉਹੋ ਜਿਹਾ ਆਨੰਦ ਕਿਤੇ ਹੋਰ ਮਿਲਣਾ ਹੈ? ਉਹੋ ਜਿਹਾ ਆਨੰਦ ਹੋਰ ਕਿਤੇ ਪ੍ਰਾਪਤ ਹੋਣਾ ਹੈ? ਕਿਤੇ ਨਹੀਂ। ਉਹਦੇ ਬਾਰੇ ਮੈਂ ਕਈ ਵਾਰ ਆਪ ਜੀ ਦੇ ਨਾਲ ਸਾਂਝ ਪਾਈ ਹੈ। ਜਿਹੜੀਆਂ 22 ਧਾਰਾਂ ਸਨ ਨਾ, 22 ਧਾਰ ਦੇ ਰਾਜੇ, ਉਹਨਾਂ ਦੇ ਵਿੱਚੋਂ ਸਭ ਤੋਂ ਵੱਡਾ ਰਾਜਾ ਸੀ ਭੀਮ ਚੰਦ, ਕਹਿਲੂਰ ਰਿਆਸਤ ਦਾ ਰਾਜਾ ਸੀ। ਤੇ ਉਹ ਜਿਹੜੇ 22 ਧਾਰ ਦੇ ਰਾਜੇ ਸਨ ਨਾ, ਉਹ ਸਤਿਗੁਰੂ ਸਾਹਿਬ ਜੀ ਨੂੰ ਤੇ ਗੁਰੂ ਕੇ ਸਿੱਖਾਂ ਨੂੰ ਐਵੇਂ ਹੀ ਜਾਣਦੇ ਸਨ। ਮਹਾਰਾਜ ਸਾਹਿਬ ਜੀ ਬਾਰੇ ਤੇ ਗੁਰੂ ਕੀਆਂ ਸੰਗਤਾਂ ਬਾਰੇ ਤਾਂ ਐਦਾਂ ਕਹਿੰਦੇ ਹੁੰਦੇ ਸਨ ਕਿ ਮਹਾਰਾਜ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੇ ਕੜਾਹ ਖਾਣੇ ਇਕੱਠੇ ਕੀਤੇ ਨੇ, ਇਹ ਗਰੀਬ ਲੋਕ, ਇਹ ਮਾੜੇ ਲੋਕ ਕੀ ਸਾਡੇ ਨਾਲ ਜੰਗ ਕਰ ਸਕਦੇ ਨੇ? ਕੀ ਇਹਨਾਂ ਦੇ ਅੰਦਰ ਇੰਨੀ ਤਾਕਤ ਹੈ ਕਿ ਇਹ ਸਾਡੀ ਬਰਾਬਰੀ ਕਰ ਸਕਣ? ਪਰੰਤੂ ਕਲਗੀਧਰ ਪਾਤਸ਼ਾਹ ਜੀ ਨੇ ਕਿਹਾ ਸੀ, ਕਿਉਂਕਿ ਮਹਾਰਾਜ ਸਾਹਿਬ ਜੀ ਦੇ ਕੋਲ ਜਦੋਂ ਸੰਗਤਾਂ ਆਉਂਦੀਆਂ ਸਨ ਨਾ, ਤੇ ਇਹ ਜਿਹੜੇ ਸੱਤਾਧਾਰੀ ਲੋਕ ਸਨ ਨਾ, ਇਹ ਉਹਨਾਂ ਸੰਗਤਾਂ ਦੀ ਲੁੱਟ ਕਰਦੇ ਸਨ, ਇਹ ਉਹਨਾਂ ਨੂੰ ਲੁੱਟ ਲੈਂਦੇ ਸਨ ਰਾਹ 'ਚ। ਗੁਰੂ ਮਹਾਰਾਜ ਸਾਹਿਬ ਜੀ ਦੇ ਕੋਲ ਜਦੋਂ ਸੰਗਤਾਂ ਆਉਂਦੀਆਂ ਸਨ ਤੇ ਉਹ ਸਾਧ ਸੰਗਤ ਜੀ ਰਸਦਾਂ ਬਸਦਾਂ ਲੈ ਕੇ ਆਉਂਦੀਆਂ ਸਨ, ਮਾਇਆ ਲੈ ਕੇ ਆਉਂਦੇ ਸਨ, ਤੇ ਉਹ ਰਾਹ 'ਚ ਹੀ ਲੁੱਟੇ ਜਾਂਦੇ ਸਨ। ਜਦੋਂ ਕਲਗੀਧਰ ਪਾਤਸ਼ਾਹ ਜੀ ਦੇ ਕੋਲੇ ਗੱਲ ਪਹੁੰਚੀ, ਮਹਾਰਾਜ ਕਹਿੰਦੇ ਨੇ, ਮੈਂ ਤੁਹਾਡੇ ਅੰਦਰ ਐਸੀ ਸੂਰਬੀਰਤਾ ਭਰਾਂਗਾ, ਮੈਂ ਤੁਹਾਡੇ ਅੰਦਰ ਐਸੀ ਸੂਰਮਗਤੀ ਭਰਾਂਗਾ ਕਿ ਤੁਹਾਨੂੰ ਪਹਿਲਾਂ ਤਾਂ ਸ਼ਸਤਰਧਾਰੀ ਬਣਾਵਾਂਗਾ। ਉਹ ਅੱਗਿਓਂ ਸਿੱਖ ਕਹਿੰਦੇ ਨੇ, ਕਹਿੰਦੇ ਮਹਾਰਾਜ ਜੇਕਰ ਚਿੜੀ ਉੱਡਦੀ ਹੈ ਨਾ, ਤੇ ਚਿੜੀ ਦੇ ਖੰਭਾਂ ਦੇ ਖੜਾਕ ਦੇ ਨਾਲ ਮੈਂ ਡਰ ਜਾਂਦਾ ਹਾਂ, ਮੇਰੀ ਤਾਂ ਇੰਨੀ ਕੁ ਪਾਇਆ ਹੈ ਤੇ ਮੈਂ ਸ਼ਸਤਰ ਕਿਵੇਂ ਫੜ ਸਕਦਾ ਹਾਂ? ਚਿੜੀ ਉੱਡੇ ਤੋਂ ਮੈਂ ਡਰ ਜਾਊਂ, ਮੈਂ ਡਰ ਜਾਊਂ, ਦੁਸ਼ਮਣ ਸੇ ਕੈਸੇ ਲੜ ਪਾਊਂ। ਤੇ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਚਿੜੀਆਂ ਸੇ ਮੈਂ ਬਾਜ ਤੁੜਾਊਂ, ਕਹਿੰਦੇ ਤੁਹਾਡੇ ਤੋਂ ਤਾਂ ਮੈਂ ਬਾਜ ਮਰਵਾਉਣੇ ਨੇ, ਜਿਹੜੇ ਆਪਦੇ ਆਪ ਨੂੰ ਕਹਿੰਦੇ ਨੇ ਨਾ ਖੱਬੀ ਖਾਨ, ਮਹਾਰਾਜ ਕਹਿੰਦੇ ਤੁਹਾਨੂੰ ਉਹਨਾਂ ਨਾਲ ਲੜਾਉਣਾ ਹੈ ਮੈਂ। ਚਿੜੀਆਂ ਸੇ ਮੈਂ ਬਾਜ ਤੁੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਉਂ। ਤੇ ਸਾਧ ਸੰਗਤ ਜੀ, ਉਹ ਹੋਇਆ ਵੀ ਇਸੇ ਤਰ੍ਹਾਂ। ਹੁਣ ਉਹ ਭੀਮ ਚੰਦ ਕਹਿੰਦਾ ਹੈ ਕਿ ਇਹ ਕੜਾਹ ਖਾਣੇ, ਇਹ ਗਰੀਬ ਲੋਕ, ਇਹ ਸਾਡੀ ਬਰਾਬਰੀ ਕਿੱਥੇ ਕਰ ਸਕਦੇ ਨੇ? ਤੇ ਸਾਧ ਸੰਗਤ ਜੀ, ਉਹ ਪਰੰਤੂ ਮਨ ਦੇ ਅੰਦਰ ਇੱਕ ਖੁੰਦਕ ਸੀ, ਮਨ ਦੇ ਵਿੱਚ ਇੱਕ ਵਲਵਲਾ ਸੀ ਕਿ ਮੈਂ ਸਭ ਤੋਂ 22 ਧਾਰ ਦੇ ਰਾਜਿਆਂ ਦੇ ਵਿੱਚੋਂ ਸਭ ਤੋਂ ਵੱਡਾ ਰਾਜਾ ਹਾਂ, ਪਰੰਤੂ ਮੈਨੂੰ ਕੋਈ ਆ ਕੇ ਰਾਜਾ ਨਮਸਕਾਰ ਨਹੀਂ ਕਰਦਾ। ਗੁਰੂ ਗੋਬਿੰਦ ਸਿੰਘ ਕੋਲੇ ਐਸਾ ਕੀ ਹੈ, ਉਹਨੂੰ ਜਾ ਕੇ ਰਾਜੇ ਨਮਸਕਾਰ ਕਰਦੇ ਨੇ। ਉਹਦਾ ਇੱਕ ਵਜ਼ੀਰ ਸੀ ਪੰਮਾ ਪੁਰੋਹਿਤ, ਉਹਦਾ ਨਾਮ ਸੀ। ਉਹਨੇ ਕੀ ਕੀਤਾ, ਉਹਨੂੰ ਪੰਮੇ ਨੂੰ ਨਾ ਅਨੰਦਪੁਰ ਸਾਹਿਬ ਭੇਜਿਆ।
ਉੱਥੇ ਭੇਜ ਕੇ ਕਹਿੰਦਾ ਪਤਾ ਕਰਕੇ ਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੇ ਇਹੋ ਜਿਹਾ ਕੀ ਹੈ ਜਿਹੜਾ ਆਪਣੇ ਕੋਲੇ ਹੈ ਨਹੀਂ, ਆਪਾਂ ਵੀ ਲੈ ਆਵਾਂਗੇ, ਆਪਾਂ ਨੂੰ ਵੀ ਰਾਜੇ ਨਮਸਕਾਰ ਕਰਿਆ ਕਰਨਗੇ। ਹੁਣ ਪੰਮਾ ਪੁਰੋਹਿਤ ਅਨੰਦਪੁਰ ਸਾਹਿਬ ਆਉਂਦਾ ਹੈ, ਆ ਕੇ ਇੱਥੇ ਕਾਫੀ ਸਮਾਂ ਰਹਿੰਦਾ ਹੈ। ਰਹਿ ਕੇ ਹੁਣ ਜਦੋਂ ਵਾਪਸ ਜਾਂਦਾ ਹੈ ਨਾ ਸਾਧ ਸੰਗਤ ਜੀਓ, ਤੇ ਹੁਣ ਉਹਨੂੰ ਅੰਦਰੋਂ ਕਾਹਲੀ ਲੱਗੀ ਹੋਈ ਸੀ ਭੀਮ ਚੰਦ ਨੂੰ, ਮੈਨੂੰ ਛੇਤੀ ਛੇਤੀ ਦੱਸ ਮੈਂ ਉਹ ਚੀਜ਼ ਲੈ ਕੇ ਆਵਾਂ। ਪੰਮਾ ਕਹਿਣ ਲੱਗਾ ਰਾਜਨ ਮੈਂ ਤੈਨੂੰ ਦੱਸ ਦੇਣਾ ਹੈ ਕਿ ਗੁਰੂ ਗੋਬਿੰਦ ਸਿੰਘ ਕੋਲੇ ਇਹੋ ਜਿਹਾ ਕੀ ਹੈ, ਪਰੰਤੂ ਇਹ ਨਾ ਹੋਵੇ ਵੀ ਬਾਅਦ 'ਚ ਤੂੰ ਮੈਨੂੰ ਡੰਡ ਲਾਵੇ ਤੇ ਮੈਨੂੰ ਮਾਰ ਦੇਵੇ। ਕਹਿਣ ਲੱਗਾ ਨਹੀਂ, ਐਸਾ ਨਹੀਂ ਹੋਵੇਗਾ, ਤੂੰ ਜੋ ਕੁਝ ਹੈ ਜਲਦੀ ਨਾਲ ਦੱਸ। ਹੁਣ ਪੰਮੇ ਦੇ ਬੋਲ ਨੇ, ਪੰਮਾ ਪੁਰੋਹਿਤ ਕਹਿੰਦਾ ਹੈ, ਕਹਿੰਦਾ ਐ ਭੀਮ ਚੰਦ, ਐ ਰਾਜਨ, ਤੂੰ 100 ਵਾਰੀ ਮਰੇ, ਮਰ ਕੇ ਜਨਮ ਲਵੇਂ, ਜਨਮ ਲੈ ਕੇ ਆਹੀ ਰਾਜ ਕਰੇ, ਤਾਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਰਾਬਰੀ ਨਹੀਂ ਕਰ ਸਕਦਾ। ਜਦੋਂ ਕਲਗੀਧਰ ਪਾਤਸ਼ਾਹ ਉਹ ਗਰੀਬ ਸਿੱਖਾਂ ਦੇ ਵਿੱਚ ਬੈਠੇ ਹੁੰਦੇ ਨੇ ਤੇ ਮਹਾਰਾਜ ਸਾਹਿਬ ਦੀ ਸ਼ਾਨੋ ਸ਼ੌਕਤ ਇੰਨੀ ਜ਼ਿਆਦਾ ਹੁੰਦੀ ਹੈ, ਮਹਾਰਾਜ ਸਾਹਿਬ ਜੀ ਦੇ ਚਰਨਾਂ ਦੇ ਥੱਲੇ ਚੰਦਨ ਦੀ ਚੌਕੀ ਹੁੰਦੀ ਹੈ, ਮਹਾਰਾਜ ਸਾਹਿਬ ਜੀ ਦੇ ਉੱਪਰ ਪ੍ਰਸਾਦੀ ਹਾਥੀ ਚਵਰ ਕਰਦਾ ਹੈ ਤੇ ਲੱਖਾਂ ਰੁਪਈਆਂ ਦਾ ਚਦੋਆ ਸਤਿਗੁਰੂ ਸਾਹਿਬ ਜੀ ਦੇ ਸੀਸ ਦੇ ਉੱਪਰ ਹੁੰਦਾ ਹੈ। ਜਦੋਂ ਗੁਰੂ ਕੇ ਸਿੱਖਾਂ ਵਿੱਚ ਸਤਿਗੁਰੂ ਪਾਤਸ਼ਾਹ ਕਲਗੀਧਰ ਮਹਾਰਾਜ ਬੈਠੇ ਹੁੰਦੇ ਨਾ, ਬਰਾਜੇ ਹੁੰਦੇ ਨੇ, ਜਿੰਨੀ ਉਹਨਾਂ ਦੀ ਸ਼ੋਭਾ ਉਦੋਂ ਹੁੰਦੀ ਹੈ, ਤੂੰ 100 ਵਾਰੀ ਮਰ ਕੇ ਜਨਮ ਲੈ ਕੇ ਵੀ ਆ ਰਾਜ ਕਰਕੇ ਵੀ ਉਨੀ ਸ਼ੋਭਾ ਪ੍ਰਾਪਤ ਨਹੀਂ ਕਰ ਸਕਦਾ। ਸੋ ਸਾਧ ਸੰਗਤ ਜੀਓ, ਮੈਂ ਜਿਹੜੀ ਗੱਲ ਕਰ ਰਿਹਾ ਸਾਂ, ਕਲਗੀਧਰ ਪਾਤਸ਼ਾਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅੱਜ ਜੋਤੀ ਜੋਤ ਪੁਰਬ ਹੈ। ਆਪ ਜੀ ਨੂੰ ਪਤਾ ਹੈ ਕਿ ਨੰਦੇੜ ਦੀ ਧਰਤੀ ਤੇ ਸਤਿਗੁਰੂ ਮਹਾਰਾਜ ਜੀ ਨੇ ਪੰਜ ਭੌਤਿਕ ਸਰੀਰ ਨੂੰ ਤਿਆਗਿਆ। ਇਹ ਵੀ ਆਪ ਜੀ ਨੂੰ ਭਲੀ ਭਾਂਤ ਪਤਾ ਹੋਵੇਗਾ ਕਿ ਜਿਹੜੇ ਦੋ ਵਜ਼ੀਰ ਖਾਨ ਵੱਲੋਂ ਭੇਜੇ ਗਏ ਉਹ ਪਠਾਨ, ਉਹਨਾਂ ਨੇ ਮਹਾਰਾਜ ਸਾਹਿਬ ਜੀ ਦੇ ਵੱਖੀ 'ਚ ਖੰਜਰ ਮਾਰਿਆ ਸੀ। ਤੇ ਸਤਿਗੁਰੂ ਮਹਾਰਾਜ ਜੀ ਪਹਿਲਾਂ ਹੀ ਵੈਸੇ ਵੀ ਉਹਦਾ ਉਪਚਾਰ ਨਹੀਂ ਕਰਵਾਉਣਾ ਚਾਹੁੰਦੇ ਸਨ। ਮਹਾਰਾਜ ਕਹਿੰਦੇ ਨੇ ਸਾਡਾ ਸਮਾਂ ਆ ਗਿਆ ਹੈ ਇਸ ਸਰੀਰ ਨੂੰ ਛੱਡਣ ਦਾ, ਪਰੰਤੂ ਸਿੰਘਾਂ ਦੇ ਕਹਿਣ ਤੇ ਕਲਗੀਧਰ ਪਾਤਸ਼ਾਹ ਜੀ ਨੇ ਉਹਦਾ ਉਪਚਾਰ ਕਰਾਇਆ, ਉਹ ਟਾਂਕੇ ਲਗਵਾਏ ਗਏ। ਪਰੰਤੂ ਇੱਕ ਦਿਨ ਕੀ ਹੋਇਆ, ਮਹਾਰਾਜ ਸਾਹਿਬ ਜੀ ਦਾ ਦੀਵਾਨ ਸਜਿਆ ਹੋਇਆ ਹੈ, ਸੰਗਤਾਂ ਬੈਠੀਆਂ ਨੇ ਤੇ ਸਤਿਗੁਰੂ ਪਾਤਸ਼ਾਹ ਸ਼ਸਤਰਾਂ ਦਾ ਬਹੁਤ ਸਤਿਕਾਰ ਕਰਦੇ ਸਨ। ਸ਼ਸਤਰਾਂ ਦੇ ਵਿੱਚੋਂ ਇੱਕ ਬਹੁਤ ਵੱਡਾ ਧਨੁੱਖ ਕਮਾਨ ਮਹਾਰਾਜ ਸਾਹਿਬ ਜੀ ਨੇ ਇਸ ਤਰ੍ਹਾਂ ਸਜਾਇਆ ਹੋਇਆ ਹੈ, ਬੜਾ ਭਾਰੀ ਕਮਾਨ ਹੈ ਤੇ ਲੰਮਾ ਉੱਚਾ ਹੈ। ਉੱਥੇ ਇੱਕ ਰਾਜਾ ਆਇਆ, ਆ ਕੇ ਉਹਨੇ ਕਦੇ ਤਾਂ ਧਨੁੱਖ ਵੱਲ ਵੇਂਹਦਾ ਹੈ ਤੇ ਕਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਵੇਂਹਦਾ ਹੈ।
ਤੇ ਸਾਧ ਸੰਗਤ ਜੀਓ, ਉਹ ਮਸ਼ਕੜੀ ਜੀ ਹੱਸਿਆ। ਮਹਾਰਾਜ ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਰਾਜਨ ਹੱਸੇ ਕਿਉਂ ਹੋ? ਕਹਿਣ ਲੱਗਾ, ਕੋਈ ਗੱਲ ਨਹੀਂ ਮਹਾਰਾਜ। ਸਤਿਗੁਰੂ ਮਹਾਰਾਜ ਕਹਿੰਦੇ, ਜਿਹੜੀ ਤੇਰੇ ਮਨ 'ਚ ਆਈ ਹੈ ਨਾ, ਉਹਨੂੰ ਜ਼ਾਹਰ ਕਰ, ਦੱਸ। ਤੂੰ ਗੁਰੂ ਨਾਨਕ ਦੇ ਘਰ ਤੇ ਸ਼ੱਕ ਨਹੀਂ ਕਰ ਸਕਦਾ। ਕਿਤੇ ਤੇਰੇ ਮਨ ਦੇ ਵਿੱਚ ਇਹ ਭੁਲੇਖਾ ਤਾਂ ਨਹੀਂ ਕਿ ਗੁਰੂ ਗੋਬਿੰਦ ਸਿੰਘ ਨੇ ਆਹ ਜਿਹੜੀਆਂ 14 ਜੰਗਾਂ ਜਿੱਤੀਆਂ ਨੇ, ਇਹ ਕਿਤੇ ਐਵੇਂ ਦਿਖਾਵਾ ਹੈ? ਤੇਰਾ ਇਹ ਵੀ ਵਹਿਮ ਦੂਰ ਕਰ ਦਿੰਦੇ ਹਾਂ। ਕਹਿਣ ਲੱਗਾ, ਮਹਾਰਾਜ ਮੈਂ ਪੁੱਛਣਾ ਚਾਹੁੰਦਾ ਵੀ ਆਹ ਜਿਹੜਾ ਕਮਾਨ ਪਿਆ ਹੈ, ਜਿਹੜਾ ਧਨੁੱਖ ਪਿਆ ਹੈ, ਇਹ ਦੇਖਣ ਵਿੱਚ ਤੁਹਾਡੇ ਸਰੀਰ ਨਾਲੋਂ ਵੀ ਵੱਡਾ ਹੈ, ਭਾਰੀ ਹੈ, ਤੇ ਕੀ ਤੁਸੀਂ ਇਹਨੂੰ ਚਲਾਉਨੇ ਹੋ ਕਿ ਦਿਖਾਉਣ ਵਾਸਤੇ ਰੱਖਿਆ ਹੈ? ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਨਾ ਤਾਂ ਇੱਥੇ ਸ਼ਸਤਰ ਦਿਖਾਉਣ ਵਾਸਤੇ ਨੇ ਤੇ ਨਾ ਸ਼ਬਦ ਦਿਖਾਉਣ ਵਾਸਤੇ। ਜੇਕਰ ਅਸੀਂ ਸ਼ਸਤਰ ਪਹਿਨਦੇ ਹਾਂ, ਸ਼ਸਤਰਧਾਰੀ ਹਾਂ, ਤੇ ਅਸੀਂ ਸ਼ਸਤਰ ਚਲਾਉਣੇ ਜਾਣਦੇ ਹਾਂ। ਤੇ ਜੇਕਰ ਅਸੀਂ ਗੁਰਬਾਣੀ ਨੂੰ ਮੱਥਾ ਟੇਕਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਤੇ ਅਸੀਂ ਗੁਰਬਾਣੀ ਪੜ੍ਹਨੀ ਜਾਣਦੇ ਹਾਂ, ਅਸੀਂ ਗੁਰਬਾਣੀ ਦੇ ਆਦੇਸ਼ ਦਾ, ਉਪਦੇਸ਼ ਦਾ ਸਾਨੂੰ ਪਤਾ ਹੈ, ਅਸੀਂ ਗੁਰਬਾਣੀ ਤੇ ਪਹਿਰਾ ਦਿੰਦੇ ਹਾਂ ਮਹਾਰਾਜ ਕਹਿੰਦੇ। ਤੇ ਸਤਿਗੁਰੂ ਮਹਾਰਾਜ ਨੇ ਕੀ ਕੀਤਾ, ਉਹ ਜਿਹੜਾ ਕਮਾਨ ਸੀ ਉਹ ਉਠਾ ਕੇ ਉਹਦਾ ਚਿੱਲਾ ਚੜਾ ਕੇ ਦਿਖਾਇਆ ਸੀ। ਪਰ ਉਹ ਵੱਡਾ ਸੀ, ਭਾਰੀ ਸੀ, ਜ਼ੋਰ ਲੱਗ ਗਿਆ, ਉਹ ਜਿਹੜੇ ਟਾਂਕੇ ਲੱਗੇ ਹੋਏ ਸਨ ਨਾ ਵੱਖੀ ਦੇ ਵਿੱਚ ਖੰਜਰ ਦੇ ਵੱਜੇ ਤੋਂ, ਉਹ ਦੁਬਾਰਾ ਹਰੇ ਹੋ ਗਏ ਸਨ, ਉਹ ਫਟ ਗਏ ਸਨ, ਤੇ ਉੱਥੇ ਹੀ ਉਹ ਜਿਹੜਾ ਖੂਨ ਰਿਸਣ ਲੱਗ ਗਿਆ ਸੀ। ਸਾਧ ਸੰਗਤ, ਉਸੇ ਜ਼ਖਮ ਦੇ ਕਾਰਨ ਹੀ ਸਤਿਗੁਰੂ ਮਹਾਰਾਜ ਜੀ ਨੇ ਉਹ ਸਰੀਰ ਛੱਡਿਆ ਸੀ ਉਸ ਸਮੇਂ। ਸੋ ਉਹ ਆਪਾਂ ਦਿਹਾੜਾ, ਉਹ ਦਿਨ ਆਪਾਂ ਅੱਜ ਮਨਾ ਰਹੇ ਹਾਂ। ਗੁਰਮੁਖ ਜਨ ਭਾਈ ਜਗਜੀਤ ਸਿੰਘ ਜੀ ਹਜ਼ੂਰੀ ਰਾਗੀ ਸਟੇਟ ਗੁਰਦੁਆਰਾ ਕਪੂਰਥਲਾ ਤੋਂ ਜਥਾ ਪਹੁੰਚਿਆ ਹੈ ਆਪਣੇ ਕੋਲੇ। ਮੈਂ ਬਹੁਤਾ ਸਮਾਂ ਨਾ ਲਵਾਂ, ਆਪਾਂ ਉਹਨਾਂ ਨੂੰ ਸਮਾਂ ਦਈਏ ਤੇ ਆਓ ਰਲ ਮਿਲ ਕੇ ਉਹਨਾਂ ਤੋਂ ਗੁਰਬਾਣੀ ਸ਼ਬਦ ਦੇ ਨਾਲ ਜੁੜਨਾ ਕਰੀਏ। ਆਓ ਉਹਨਾਂ ਦੀ ਆਮਦ ਵਿੱਚ ਇੱਕ ਜੈਕਾਰਾ ਗਜਾਈਏ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਆਓ ਜੀ ਪਿਆਰ ਦੇ ਨਾਲ ਭਾਈ ਸਾਹਿਬ ਕੋਲੋਂ ਕੀਰਤਨ ਸ਼ਬਦ ਸਰਵਣ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।